ਇਹ ਕਮੇਡੀ ਬੰਦਾ ਜੀ, ਇਹ ਕਮੇਡੀ ਕਰਦਾ ਕਿਉਂਕਿ ਇਹਨੂੰ ਆਦਤ ਪਈ ਹੋਈ ਹੈ ਕਮੇਡੀ ਕਰਨ ਦੀ। ਇਹ ਸਭ ਕਹਿੰਦਾ ਮੈਂ 50,000 ਨੌਕਰੀਆਂ ਦੇ ਦਿੱਤੀਆਂ, ਕੋਈ ਨੌਕਰੀ ਨਹੀਂ ਦਿੱਤੀ। ਇਹ ਗੱਪੀ ਬੰਦਾ ਆ ਤੇ ਗੱਪ ਮਾਰਦਾ ਆ। ਖਾਨਦਾਨੀ ਬੰਦਾ ਹੁੰਦਾ ਨਾ ਜਿਹੜਾ, ਉਹ ਕਿਸੇ ਦੇ ਘਰ ਦਾ ਪੀਤਾ ਪਾਣੀ ਵੀ ਯਾਦ ਰੱਖਦਾ ਏ। ਇਹਦਾ ਪਿਓ ਵੀ ਜਿਹੜਾ ਸੀ ਉਹ ਸਰਕਾਰੀ ਮਾਸਟਰ ਰਿਟਾਇਰ ਹੋਇਆ ਸੀ।
ਕਦੇ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਹੈ ਤੁਹਾਡੀ?
ਕਦੀ ਨਹੀਂ ਹੋਈ। ਐ ਹੀ ਕਰਦੇ ਆ ਜੀ, ਐ ਹੀ ਕਰਦੇ ਆ। ਵਿਆਜੀ ਪੈਸੇ ਚੁੱਕ ਚੁੱਕ ਕੇ ਸਾਡੇ ਪੇਰੈਂਟਸ ਨੇ ਸਾਨੂੰ ਪੜਾਇਆ ਏ। ਅੱਜ ਸਾਡਾ ਹਾਲ ਵੇਖ ਲਓ, ਅਸੀਂ ਡਿਗਰੀਆਂ ਲੈ ਕੇ ਆਹ ਹਾਲ ਸਾਡਾ ਇਹ ਮੰਤਰੀ ਕਰ ਰਿਹਾ ਏ।
ਮੁੱਖ ਮੰਤਰੀ ਦਾ ਇੱਥੋਂ ਭੰਗੌੜਾ ਗਾ। ਪੰਜਾਬ ਦੇ ਬੇਰੁਜ਼ਗਾਰਾਂ ਨਾਲ ਕੀਤੇ ਵਾਅਦਿਆਂ ਤੋਂ ਭੱਜ ਚੁੱਕਾ ਹੈਗਾ, ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦੇ ਤੋਂ ਭੱਜ ਚੁੱਕਿਆ ਹੈ।
ਦੇਖ ਰਹੇ ਹੋ ਤੁਸੀਂ ਗੁੰਡਾਗਰਦੀ ਤੇ ਹਰਮੀਤ ਸੰਧੂ ਗੁੰਡਾਗਰਦੀ ਕਰ ਰਿਹਾ ਹੈ। ਉਹਦੇ ਦਫਤਰ ਦੇ ਗੇਟ ਤੇ ਬੇਰੁਜ਼ਗਾਰਾਂ ਦੀ ਕਿਸ ਤਰੀਕੇ ਨਾਲ ਗੱਲ ਨਹੀਂ ਸੁਣੀ ਜਾ ਰਹੀ। ਆਪਣੀ ਗੱਲ ਸੁਣਾਉਣ ਵਾਸਤੇ ਬੇਰੁਜ਼ਗਾਰ ਪਹੁੰਚੇ ਆ।
ਉਹ ਤਾਂ ਕਹਿੰਦੇ ਆ ਕਿ ਸਾਰੇ ਸਾਡੇ ਲੀਡਰ ਇੱਥੇ ਨੇ। ਤਾਂ ਪੁਲਿਸ ਦੇ ਵੱਲੋਂ ਤਸਵੀਰਾਂ ਦੇਖ ਸਕਦੇ ਹੋ ਕਿ ਲਗਾਤਾਰ ਪੁਲਿਸ ਹੈ ਜਿਹੜੀ ਉਹ ਡੰਡਿਆਂ ਦੇ ਨਾਲ ਅੱਗੇ ਨੂੰ ਧਕੇਲ ਰਹੀ ਹੈ। ਤਾਂ ਤਸਵੀਰਾਂ ਵਿੱਚ ਫੇਰ ਦਿਖਾ ਦਿੰਦੇ ਆ ਕਿ ਪੰਜਾਬ ਪੁਲਿਸ ਜੋ ਆਮ ਆਦਮੀ ਪਾਰਟੀ ਦੇ ਦਫਤਰ ਦੇ ਬਾਹਰ ਹੈ, ਉਹਦਾ ਤੇ ਬੇਰੁਜ਼ਗਾਰਾਂ ਦੀ ਇੱਕ ਝੜਪ। ਤਸਵੀਰਾਂ ਦਿਖਾ ਦਿੰਦੇ ਹਾਂ।
4 ਸਾਲ ਹੋ ਗਏ ਸਾਡੇ ਨਾਲ ਧੱਕਾ ਚੱਲ ਰਿਹਾ, ਬਿਲਕੁਲ ਧੱਕਾ ਕਰ ਰਹੇ ਨੇ ਇਹ। ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕਰ ਰਹੇ। ਸਰਕਾਰ ਸਾਡੇ ਨਾਲ ਬਿਲਕੁਲ ਧੱਕਾ ਕਰ ਰਹੀ ਹੈ।
ਮੁੱਖ ਮੰਤਰੀ ਕਹਿੰਦੇ ਨੇ ਮੈਂ ਇੱਥੇ ਹੀ ਹਾਂ, ਜਦੋਂ ਮਰਜ਼ੀ ਮਿਲੋ।
ਮੁੱਖ ਮੰਤਰੀ ਇੱਥੇ ਨਹੀਂ, ਪਤਾ ਨਹੀਂ ਉਹ ਕਿੱਥੇ ਧੱਕੇ ਖਾਂਦਾ ਫਿਰਦਾ ਹੈ।
ਆਹ ਦੇਖ ਲਓ, ਇਹ ਮੰਤਰੀ ਕਹਿੰਦਾ ਸੀ ਮੈਂ ਆਮ ਲੋਕਾਂ ਦਾ ਮੰਤਰੀ ਹਾਂ। ਵੇਖ ਲਓ, ਇਹ ਆਮ ਲੋਕਾਂ ਦਾ ਮੰਤਰੀ, ਸਾਡਾ ਹਾਲ ਵੇਖ ਲਓ।
ਸਰ, ਸਾਡੇ ਖੜੇ ਖੜੇ ਭੱਜ ਕੇ ਗਏ ਨੇ ਉਹ।
ਅੰਦਰ ਜਾਣਾ।
ਅੰਦਰ ਜਾਣ ਸਾਨੂੰ ਦੇ ਨਹੀਂ ਰਹੇ ਜੀ ਸੀਐਮ।
ਅਸੀਂ ਵਿਆਜੀ ਪੈਸੇ ਚੁੱਕ ਚੁੱਕ ਕੇ ਸਾਡੇ ਪੇਰੈਂਟਸ ਨੇ ਸਾਨੂੰ ਪੜਾਇਆ ਏ। ਅੱਜ ਸਾਡਾ ਹਾਲ ਵੇਖ ਲਓ, ਅਸੀਂ ਡਿਗਰੀਆਂ ਲੈ ਕੇ ਆਹ ਹਾਲ ਸਾਡਾ ਇਹ ਮੰਤਰੀ ਕਰ ਰਿਹਾ ਏ।
ਮੁੱਖ ਮੰਤਰੀ ਖੁਦ ਕਹਿੰਦੇ ਆ ਮੈਂ ਮਾਸਟਰ ਦਾ ਮੁੰਡਾ ਆ, ਪੰਜਾਬ ਦੇ ਵਿੱਚ ਖੁਸ਼ਹਾਲ ਨੇ ਸਾਰੇ।
ਮੈਂ ਕਹਿੰਨੀ ਆ ਵੀਰ ਜੀ, ਜਿਹੜਾ ਕਹਿੰਦੇ ਨੇ ਨਾ ਇੱਕ ਖਾਨਦਾਨੀ ਬੰਦਾ ਹੁੰਦਾ ਨਾ ਜਿਹੜਾ, ਉਹ ਕਿਸੇ ਦੇ ਘਰ ਦਾ ਪੀਤਾ ਪਾਣੀ ਵੀ ਯਾਦ ਰੱਖਦਾ ਏ। ਤੇ ਜਿੰਨੀਆਂ ਸੀਟਾਂ ਇਹਨੂੰ ਯੂਥ ਨੇ ਦਿੱਤੀਆਂ ਏ ਨਾ, ਇਹਨੇ ਇੱਕ ਇੱਕ ਸੀਟ ਨਾਲ ਇਹਨੂੰ ਮੁੱਲ ਪਾਉਣਾ ਚਾਹੀਦਾ ਸੀ। ਇਹਨੇ ਆਪ ਤੇ ਨੌਲੇਜ ਨਹੀਂ ਡਿਆ, ਆਪ ਇਹਦਾ ਪਿਓ ਵੀ ਜਿਹੜਾ ਸੀ ਉਹ ਸਰਕਾਰੀ ਮਾਸਟਰ ਰਿਟਾਇਰ ਹੋਇਆ ਸੀ।
ਮੁੱਖ ਮੰਤਰੀ ਦੇ ਏਰੀਏ 'ਚ ਸਰ ਅਸੀਂ ਐਡੀ ਦੂਰੋਂ ਤਰਨਤਾਰਨ ਆਏ, ਸੰਗਰੂਰ ਮੁੱਖ ਮੰਤਰੀ ਦੇ ਏਰੀਆ ਹੈ। ਅਸੀਂ ਸੰਗਰੂਰ ਤੋਂ ਇੱਥੇ ਤੇ ਸਾਡਾ ਕੋਈ ਮਸਲਾ ਹੱਲ ਨਹੀਂ। ਕਦੇ ਸਾਡੀ ਮੀਟਿੰਗ ਨਹੀਂ, ਨੋਟੀਫਿਕੇਸ਼ਨ ਦੇ ਦਿੰਦੇ ਨੇ, ਲੈਟਰ ਦੇ ਦਿੰਦੇ ਨੇ, ਰੱਦ ਕਰ ਦਿੰਦੇ ਨੇ। ਕਦੇ ਵੀ ਮਿਲਣ ਦਾ ਉਹਨਾਂ ਨੇ ਕਦੇ ਵੀ ਨਹੀਂ ਮਿਲਿਆ ਸਰ, 4 ਸਾਲ ਹੋ ਗਏ।
ਕਦੇ ਨਹੀਂ ਮਿਲੇ ਤੁਸੀਂ?
ਸਰ, ਜਦੋਂ ਦਾ ਸਾਡਾ ਪੀਐਸ ਟੈਟ ਕਲੀਅਰ ਹੋਇਆ ਨਾ, ਇੱਕ ਪੋਸਟ ਨਹੀਂ ਸਾਨੂੰ ਮਿਲੀ। ਇੱਕ ਵੀ ਪੋਸਟ ਕੀ ਹੁੰਦੀ ਹੈ? 4 ਸਾਲ ਹੋ ਗਏ ਸਾਨੂੰ ਪੋਸਟਾਂ ਉਡੀਕਦਿਆਂ ਨੂੰ। ਇੱਕ
ਕਦੇ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਹੈ ਤੁਹਾਡੀ?
ਕਦੀ ਨਹੀਂ ਹੋਈ। ਐ ਹੀ ਕਰਦੇ ਆ ਜੀ, ਐ ਹੀ ਕਰਦੇ ਆ। ਅਸੀਂ ਇਹ ਕਹਿ ਰਹੇ ਆ ਕਿ ਸਾਡੇ ਜਿਹੜੇ ਯੂਨੀਅਨ ਦੇ ਪ੍ਰਧਾਨ ਨੇ ਦੋ ਚਾਰ, ਤੁਸੀਂ ਉਹਨਾਂ ਨੂੰ ਹੀ ਅੰਦਰ ਜਾ ਲੈਣ ਦਿਓ, ਐਟਲੀਸਟ ਸਾਡੀ ਥਾਂ ਤੇ ਉਹੀ ਗੱਲ ਕਰ ਲੈਣਗੇ, ਪਰ ਉਹਨਾਂ ਨੂੰ ਵੀ ਉਹ ਅੰਦਰ ਨਹੀਂ ਜਾਣ ਦੇਣ ਡਏ ਜੀ।
ਨਹੀਂ ਜੀ।
ਪਰ ਜਿਹੜੀ ਜਦੋਂ ਪੜ੍ਹਾਈ ਲਿਖਾਈ ਕਰ ਰਹੇ ਸੀ ਉਦੋਂ ਸੀਗਾ ਮਨ ਦੇ ਵਿੱਚ ਕਿਹਾ ਕੁਝ ਵਾਪਰੂ ਤੁਹਾਡੇ ਨਾਲ?
ਕਦੀ ਸੋਚਿਆ ਹੀ ਨਹੀਂ ਸੀ, ਕਦੀ ਸੋਚਿਆ ਹੀ ਨਹੀਂ ਸੀ ਆਹ ਕੁਛ।
ਵੀ ਅਸੀਂ ਕੀ ਕਰਦੇ ਹਾਂ, ਹਲੇ ਸਾਨੂੰ ਪਤਾ ਨਹੀਂ ਹੈਗਾ ਵੀ ਅਸੀਂ ਕੀ ਕਰਦੇ ਹਾਂ। ਅਸੀਂ ਆਪਦੇ ਹੱਕਾਂ ਲਈ ਆਏ ਹਾਂ ਉਰੇ।
ਤਾਂ ਇਹ ਆਮ ਆਦਮੀ ਪਾਰਟੀ ਦੇ ਤਰਨਤਾਰਨ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਬੇਰੁਜ਼ਗਾਰ ਨੇ ਜੋ ਬੇਰੁਜ਼ਗਾਰ ਅੰਦਰ ਜਾਣਾ ਚਾਹੁੰਦੇ ਸੀ, ਪਰ ਉਹਨਾਂ ਨੂੰ ਲਗਾਤਾਰ ਮਿਲਿਆ ਮੁੱਖ ਮੰਤਰੀ ਨੂੰ?
ਨਹੀਂ ਜੀ, ਮੁੱਖ ਮੰਤਰੀ ਤਾਂ ਇੱਥੋਂ ਭਗੌੜਾ ਗਾ। ਪੰਜਾਬ ਦੇ ਬੇਰੁਜ਼ਗਾਰਾਂ ਨਾਲ ਕੀਤੇ ਵਾਅਦਿਆਂ ਤੋਂ ਭੱਜ ਚੁੱਕਾ ਹੈਗਾ, ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦੇ ਤੋਂ ਭੱਜ ਚੁੱਕਿਆ ਹੈ।
ਉਹ ਤਾਂ ਕਹਿੰਦੇ ਸੀ ਜਦੋਂ ਮਰਜ਼ੀ ਮਿਲੋ, ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ।
ਨਹੀਂ ਜੀ, ਜਦੋਂ ਦੀ ਸੱਤਾ ਦੇ ਵਿੱਚ ਆਈ ਆ, ਪਰ ਪਹਿਲਾਂ ਵਾਲੇ ਮੁੱਖ ਮੰਤਰੀਆਂ ਨੂੰ ਮੰਤਰੀ ਕਹਿੰਦਾ ਹੁੰਦਾ ਸੀ ਜੇ ਤੁਸੀਂ ਇੰਨੀ ਸਿਕਿਉਰਿਟੀ ਲਈ ਫਿਰਦੇ ਹੋ ਤੁਸੀਂ ਮੁਰਗੀ ਖਾਨਾ ਖੋਲ੍ਹ ਲਓ, ਪਰ ਹੁਣ ਆਪ ਇੰਨੀ ਸਿਕਿਉਰਿਟੀ ਦੇ ਵਿੱਚ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਮਿਲਣਾ ਨਹੀਂ ਚਾਹੁੰਦਾ ਜੀ। ਪੰਜਾਬ ਦੀ ਬਾਬਾ ਬਕਾਲਾ ਦੀ ਧਰਤੀ ਤੋਂ ਉਮਰ ਹੱਦ ਛੋਟ ਦਾ ਵਾਅਦਾ ਕਰਕੇ ਭੱਜ ਚੁੱਕੀ ਹੈ ਸਰਕਾਰ ਜੀ। ਮਾਸਟਰ ਕੇਡਰ ਦੇ ਵਿੱਚ 55% ਦੀ ਸ਼ਰਤ ਲੱਗ ਕੇ ਪੰਜਾਬ ਦੇ ਅਨੇਕਾਂ ਬੇਰੁਜ਼ਗਾਰ ਜੋ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕੇ ਨੇ। ਮਾਸਟਰ ਕੇਡਰ ਦੇ ਵਿੱਚ, ਲੈਕਚਰਰ ਕੇਡਰ ਦੇ ਵਿੱਚ, ਸਹਾਇਕ ਪ੍ਰੋਫੈਸਰ ਵਿੱਚ ਅਨੇਕਾਂ ਅਸਾਮੀਆਂ ਖਾਲੀ ਨੇ, ਅਜੇ ਤੱਕ ਕੋਈ ਵੀ ਇਸ਼ਤਿਹਾਰ ਜਾਰੀ ਨਹੀਂ ਕੀਤਾ ਗਿਆ।
ਕੋਈ ਨਹੀਂ ਕੀਤਾ।
ਹਾਂਜੀ,
ਡਿਗਰੀਆਂ ਲੈ ਕੇ ਮਤਲਬ ਤੁਹਾਨੂੰ ਪੁਲਿਸ ਦੇ ਧੱਕੇ ਖਾਣੇ ਪੈ ਰਹੇ ਆ।
ਜੀ। ਆ ਹੁਣ ਦੇਖਿਆ ਤੁਸੀਂ ਗਰਾਊਂਡ ਦੇ ਰਿਪੋਰਟ ਦੇ ਉੱਤੇ ਕਿ ਡਾਂਗਾ ਜੁਰੀ ਤੇ ਧੱਕਾ ਮੁੱਕੀ ਪੰਜਾਬ ਦੇ ਬੇਰੁਜ਼ਗਾਰਾਂ ਨਾਲ ਹੋਈ ਆ। ਇੱਥੋਂ ਤੱਕ ਕਿ ਕਹਿੰਦਾ ਗਿਆ ਅਸੀਂ 50,000 ਨੌਕਰੀ ਦਿੱਤੀਆਂ, 60,000 ਨੌਕਰੀ ਦਿੱਤੀਆਂ। ਤੁਸੀਂ ਪੰਜਾਬ ਦੇ ਅੰਕੜੇ ਦੇਖੋ, ਅਨੇਕਾਂ ਅਸਾਮੀਆਂ ਖਾਲੀ ਨੇ। ਜੇ ਇਹਨੇ ਬਾਕੀ ਇਹਨੇ ਭਰਤੀ ਕੀਤੀ ਆ, ਅਸੀਂ ਜਨਤਕ ਤੌਰ ਤੇ ਪੰਜਾਬ ਦੀ ਜਨਤਾ ਤੋਂ ਮਾਫੀ ਮੰਗਾਂਗੇ।
ਸਰ, ਮੇਰੇ ਪਿੰਡ ਦੇ ਵਿੱਚ ਜਿਹੜਾ ਸਰਕਾਰੀ ਹਾਈ ਸਕੂਲ ਆ, ਉਹਦੇ ਵਿੱਚ ਪ੍ਰਿੰਸੀਪਲ ਦੀ ਪੋਸਟ ਹੀ ਖਾਲੀ ਪਈ ਹੈ, ਪ੍ਰਿੰਸੀਪਲ ਹੀ ਨਹੀਂ ਹੈਗਾ ਉਸ ਸਕੂਲ ਦੇ ਵਿੱਚ। ਤੇ ਪਿੰਡ ਜਵੰਦਾ ਕਲਾਂ ਨੂੰ ਬਲਾਕ ਪੈਂਦਾ ਹੈ, ਨੌਸ਼ਹਿਰਾ ਪੰਨੂਆਂ ਬਲਾਕ ਦੇ ਅੰਡਰ ਮੇਰੇ ਪਿੰਡ ਦਾ ਸਕੂਲ ਚੱਲ ਰਿਹਾ ਏ। ਤਾਂ ਤੁਸੀਂ ਇਹ ਸੋਚੋ ਕਿ ਪੰਜਾਬ ਦੇ ਪੂਰੇ ਪਿੰਡਾਂ ਦੇ ਵਿੱਚ ਹਰ ਇੱਕ ਪਿੰਡ ਦੇ ਸਕੂਲ ਦੇ ਵਿੱਚ ਕਿੰਨੇ ਅਜਿਹੇ ਸਕੂਲ ਨੇ ਜਿੱਥੇ ਪ੍ਰਿੰਸੀਪਲ ਹੀ ਨਹੀਂ ਹੈਗਾ, ਤੇ ਜਿਸ ਸਕੂਲ ਦੇ ਵਿੱਚ ਪ੍ਰਿੰਸੀਪਲ ਹੀ ਨਹੀਂ ਹੈਗਾ ਉਹ ਸਕੂਲ ਕਿਵੇਂ ਚੱਲੇਗਾ?
ਬਿਲਕੁਲ। ਫਿਰ ਜਿਹੜੀ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੀ ਹੈ ਸਰਕਾਰ ਕਿ ਪੰਜਾਬ ਸਿੱਖਿਆ ਕ੍ਰਾਂਤੀ ਹੈਗੀ, ਉਹ ਕ੍ਰਾਂਤੀ ਕਿੱਥੇ ਹੈ?
ਇਹ ਕਮੇਡੀ ਬੰਦਾ ਜੀ, ਇਹ ਕਮੇਡੀ ਕਰਦਾ ਵਾ, ਕਿਉਂਕਿ ਇਹਨੂੰ ਆਦਤ ਪਈ ਹੋਈ ਆ ਕਮੇਡੀ ਕਰਨ ਦੀ। ਇਹ ਸਭ ਕਹਿੰਦਾ ਮੈਂ 50,000 ਨੌਕਰੀਆਂ ਦੇ ਦਿੱਤੀਆਂ, ਕੋਈ ਨੌਕਰੀ ਨਹੀਂ ਦਿੱਤੀ। ਇਹ ਗੱਪੀ ਬੰਦਾ ਆ ਤੇ ਗੱਪ ਮਾਰਦਾ ਆ। ਹਾਂਜੀ।
ਤਾਂ ਲਗਾਤਾਰ ਤੁਹਾਨੂੰ ਦਿਖਾਇਆ ਆਮ ਆਦਮੀ ਪਾਰਟੀ ਦੇ ਤਰਨਤਾਰਨ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ, ਜਿਮਨੀ ਚੋਣ ਨੂੰ ਲੈ ਕੇ ਜੋ ਵਿਰੋਧ ਪ੍ਰਦਰਸ਼ਨ ਕਰਨ ਪਹੁੰਚ ਰਹੀਆਂ ਇੱਥੇ ਜਥੇਬੰਦੀਆਂ ਲਗਾਤਾਰ ਵਿਰੋਧ ਕਰ ਰਹੀਆਂ ਨੇ।